ਹੈਲੋ ਗਾਇਜ਼, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਇੱਕ ਤੁਹਾਨੂੰ ਗੁੱਡ ਨਿਊਜ਼ ਦੇਣੀ ਹੈ। ਉਹ ਕਈਆਂ ਵਾਸਤੇ ਤਾਂ ਗੁੱਡ ਨਿਊਜ਼ ਆ ਤੇ ਕਈਆਂ ਵਾਸਤੇ ਉਹ ਬੈਡ ਨਿਊਜ਼ ਆ, ਕਿਉਂਕਿ ਉਹ ਬੰਦੇ ਉਹਨਾਂ ਨੂੰ ਜਾਣਦੇ ਨਹੀਂਗੇ। ਆਹ ਕੀ ਹੋ ਗਿਆ ਯਾਰ? ਲੱਗਦਾ ਇਹ ਵੀ ਜਾਣਦਾ ਹੀ ਆ। ਤੇ ਗਾਇਜ਼, ਗੁੱਡ ਨਿਊਜ਼ ਇਹ ਆ ਕਿ ਪਹਿਲਾਂ ਤੁਸੀਂ ਆ ਸਾਈਡ ਦੇ ਉੱਪਰ ਆ ਦੇਖ ਲਓ, ਇੱਥੇ ਆ ਪ੍ਰੋਫਾਈਲ ਦੇਖ ਰਹੇ ਹੋ, ਇਹ ਹੈਗਾ ਜਤਿਨ, ਮਤਲਬ ਕਿ ਇਹ ਟੈਟੂ ਆਰਟਿਸਟ ਆ ਇਹ। ਤੇ ਸਾਨੂੰ ਇਹ ਪਤਾ ਨਹੀਂ ਸੀਗਾ ਕਿ ਇਹ ਬੰਦਾ ਕਿਤੇ ਸਾਡੇ ਲਾਗੇ ਹੀ ਰਹਿੰਦਾ ਵਾ। ਹੁਣ ਅਸੀਂ ਤਾਂ ਇਹ ਸਮਝਦੇ ਸੀਗੇ ਯਾਰ ਪਤਾ ਨਹੀਂ ਕਿੱਥੇ ਦਾ ਹੋਣਾ, ਕਿੱਥੇ ਦਾ ਨਹੀਂ ਹੋਣਾ। ਆਹ ਇਹਦੇ ਇੰਸਟਾਗ੍ਰਾਮ ਦੇ ਉੱਪਰ ਇਹਦੇ ਫਾਲੋਅਰ ਨੇ, 1.3 million follower ਆ ਇਹਦੇ। ਤੇ ਅਸੀਂ ਆਹ ਮੁੰਡੇ ਨੂੰ ਫੋਨ ਕੀਤਾ ਕਿਉਂਕਿ ਇਹਦੀ ਵੀਡੀਓ ਸਾਹਮਣੇ ਆਉਂਦੀਆਂ ਸੀਗੀਆਂ, ਸਭ ਕੁਝ ਆਉਂਦੀਆਂ ਸੀਗੀਆਂ, ਗੱਲ ਨਹੀਂ ਹੋਈ ਸੀ ਕਦੀ। ਤੇ ਅਸੀਂ ਰੀਲਾਂ ਰੂਲਾਂ ਦੇਖੀਆਂ, ਸਭ ਕੁਝ ਕੀਤੀਆਂ ਕਿ ਬਹੁਤ ਟਾਈਮ ਦੇ ਉੱਪਰ ਰੀਲਾਂ ਦੇਖ ਰਹੇ ਸੀ ਇਹਦੀ, ਬਟ ਇਹ ਹੈ ਕਿ ਸਾਨੂੰ ਇਹ ਨਹੀਂ ਪਤਾ ਸੀ ਇਹ ਬੰਦਾ ਸਾਡੇ ਲਾਗੇ ਰਹਿੰਦਾ। ਤੇ ਮੈਂ ਜੋਤੀ ਨੂੰ ਦੱਸਿਆ ਤੇ ਮੈਂ ਪਹਿਲਾਂ ਫੋਨ ਕੀਤਾ ਜੀ ਇਸ ਨੰਬਰ ਦੇ ਉੱਪਰ। ਫੋਨ ਕੀਤਾ ਤੇ ਫੋਨ ਕਰਕੇ ਮੈਂ ਪੁੱਛਿਆ ਤੇ ਉਹਨਾਂ ਦੇ ਮੈਨੇਜਰ ਨੇ ਫੋਨ ਚੱਕਿਆ ਤੇ ਮੈਂ ਉਹਨੂੰ ਦੱਸਿਆ ਕਿ ਇੱਦਾਂ ਦਾ ਕਰਕੇ ਮੈਂ ਇੱਥੇ ਰਹਿੰਦਾ ਵਾਂ ਤੇ ਤੁਹਾਡੀ ਸ਼ਾਪ ਸਾਡੇ ਲਾਗੇ ਹੀ ਆ, ਤੇ ਜੇ ਤੁਸੀਂ ਕਹੋ ਤੇ ਮੈਂ ਜਤਿਨ ਨੂੰ ਮਿਲਣਾ ਆ ਕੇ। ਤੇ ਉਹ ਮੁੰਡਾ ਕਹਿੰਦਾ ਕਿ ਹਾਂਜੀ ਵੀਰ ਜੀ ਆ ਜਾਓ, ਉਹ ਸ਼ਾਪ ਦੇ ਉੱਪਰ ਹੀ ਨੇ। ਤੁਸੀਂ ਮੰਨੋਗੇ ਨਹੀਂ, ਅਸੀਂ ਉਹਨੂੰ ਕਿੰਨੇ ਟਾਈਮ ਦੇ ਵਿੱਚ ਮਿਲ ਕੇ ਵਾਪਸ ਵੀ ਆ ਗਏ। ਤੇ ਪਹਿਲਾਂ ਤੁਸੀਂ ਜੇ ਕਿਸੇ ਨੂੰ ਨਹੀਂ ਪਤਾ ਕਿ ਉਹ ਮੁੰਡਾ ਕੌਣ ਆ, ਤੁਸੀਂ ਉਹਦੀ ਰੀਲਾਂ ਜੇ ਨਹੀਂ ਵੀ ਦੇਖੀਆਂ ਤੇ ਪਹਿਲਾਂ ਤੁਸੀਂ ਇੱਥੇ ਨਾ ਰੀਲ ਚਲਾ ਰਹੇ ਆ, ਪਹਿਲਾਂ ਰੀਲ ਦੇਖ ਲਓ।
ਨਮਸਤੇ। ਵਧੀਆ, ਤੁਸੀਂ ਠੀਕ ਹੋ?
ਹਾਂਜੀ, ਮੈਂ ਠੀਕ ਹਾਂ। ਹੋਰ ਤੁਸੀਂ ਉਦੋਂ ਸਾਡੀ ਵੀਡੀਓ ਨੂੰ ਇੰਨਾ ਵਧੀਆ ਲਾਈਕ ਕੀਤਾ, ਸ਼ੇਅਰ ਕੀਤਾ, ਕਮੈਂਟ ਕੀਤਾ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਆ। ਮੈਂ ਬਹੁਤ ਖੁਸ਼ ਹਾਂ। ਇਸੇ ਤਰ੍ਹਾਂ ਮੇਰੇ ਵੀਰ ਦੀ ਮਾਲਕ ਭਲਾਈ ਕਰੇ ਬਹੁਤ।
ਓ, thank you.
ਹੋਰ ਸੁਣਾਓ?
ਠੀਕ ਆ ਬਾਈ ਜੀ, ਇਹ ਰੀਲ ਤੁਸੀਂ ਦੇਖੀ। ਇਹ ਮੁੰਡੇ ਦੀ ਰੀਲਾਂ ਤੁਹਾਡੇ ਅੱਗੇ ਵੀ ਆਈਆਂ ਹੋਣੀਆਂ, ਜਿਨ੍ਹਾਂ ਦੇ ਅੱਗੇ ਆਈਆਂ ਹੋਈਆਂ ਤੇ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਅਸੀਂ ਇਹ ਬੰਦੇ ਦੀ ਵੀਡੀਓਜ਼ ਦੇਖੀਆਂ ਜਾਂ ਨਹੀਂ ਦੇਖੀਆਂ। ਤੇ ਅਸੀਂ ਉਹ ਮੁੰਡੇ ਨੂੰ ਮਿਲ ਕੇ ਆਏ ਆ ਤੇ ਮੈਂ ਕਹਿੰਦਾ ਸੱਚੀ ਕਹਿ ਰਿਹਾ, ਇੰਨਾ ਹੰਬਲ, ਇੰਨਾ ਪੋਲਾਈਟਲੀ, ਇੰਨੇ ਪਿਆਰ ਨਾਲ। ਉਹਦੀ ਵੀਡੀਓ ਦੀ ਨਾ ਸਭ ਤੋਂ ਵਧੀਆ ਗੱਲ ਇਹ ਲੱਗਦੀ ਆ ਕਿ ਜੇ ਹੁਣ ਕਿਸੇ ਨਾਲ ਵੀ ਗੱਲ ਕਰ ਰਹੇ ਜਾਂ ਕਿਸੇ ਦੀ ਵੀ ਹੈਲਪ ਕਰ ਰਹੇ ਨੇ ਤਾਂ ਉਹ ਇੰਨੇ ਪਿਆਰ ਨਾਲ ਗੱਲ ਕਰ ਰਹੇ ਆ ਨਾ, ਇੰਨੀ ਹੰਬਲ, ਮਤਲਬ ਕਿ ਇੱਕ ਬੋਲੀ ਦੇ ਵਿੱਚ ਨਾ ਕਹਿੰਦੇ ਮਿਠਾਸ ਹੋਣੀ ਚਾਹੀਦੀ ਹੈ, ਮੁੰਡੇ ਦੀ ਉਹ ਬੋਲੀ 'ਚ ਉਹ ਮਿਠਾਸ ਆ। ਤੇ ਮੈਨੂੰ ਜੈਨੂਅਨਲੀ ਇਹ ਮੁੰਡਾ ਵੀਡੀਓ ਬਣਾਉਂਦਾ ਸਭ ਕੁਝ ਠੀਕ ਆ, ਮੈਨੂੰ ਇਹ ਜੈਨੂਅਨਲੀ ਮੁੰਡਾ ਵਧੀਆ ਲੱਗਿਆ ਕਿ ਇਹਦੀ ਬੋਲ ਬਾਣੀ, ਮਤਲਬ ਕਿ ਇਹਦੀ ਬੋਲੀ ਮੈਨੂੰ ਬਹੁਤ ਘੈਂਟ ਲੱਗੀ, ਮਤਲਬ ਕਿ ਬੋਲਦਾ ਬਹੁਤ ਪਿਆਰ ਨਾਲ ਆ। ਤੇ ਦੂਸਰੀ ਗੱਲ ਇਹ ਕਿ ਜਦੋਂ ਅਸੀਂ ਮਿਲਣ ਗਏ ਤੇ ਤੁਸੀਂ ਦੇਖ ਲਓ ਕਿ ਇਹ ਸਾਡੇ ਸਾਹਮਣੇ ਇੱਦਾਂ ਬੈਠਾ ਸੀਗਾ ਕਿ ਜਿਵੇਂ ਨਾ ਇੱਕ ਪਤਾ ਨਹੀਂ ਕਿੰਨੇ ਕੁ ਵੱਡੇ ਬੰਦੇ ਹੁੰਦੇ ਨੇ, ਤੇ ਬਿਲਕੁਲ ਹੱਥ ਜੋੜ ਕੇ ਮਤਲਬ ਕਿ ਐ ਆਰਾਮ ਨਾਲ ਬੈਠਾ ਸੀਗਾ ਕਿ ਜਿਵੇਂ ਹਾਂ ਬੜੀ ਰਿਸਪੈਕਟਫੁਲੀ ਮਤਲਬ ਕਿ ਹੁੰਦਾ। ਤੇ ਜਦੋਂ ਵੀ ਅਸੀਂ ਕੋਈ ਵੀ ਗੱਲ ਕਰ ਰਹੇ ਸੀਗੇ ਤੇ ਉਹ ਹਾਂਜੀ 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 ਕਰੀ ਜਾਂਦਾ ਸੀਗਾ। ਤੇ ਬਹੁਤ ਹੀ ਮਿਠਾਸ ਆ ਮੁੰਡੇ ਦੀ ਬੋਲੀ 'ਚ, ਤੇ ਮੁੰਡਾ ਵੀ ਬਹੁਤ ਸੋਹਣਾ ਵਾ। ਤੇ ਬਾਕੀ ਇਹ ਕਿ ਕੱਦ ਕਾਠ ਵੀ ਵਧੀਆ ਵਾ, ਉੱਚਾ ਲੰਮਾ ਵਾ। ਤੇ ਪਹਿਲਾਂ ਤੁਸੀਂ ਐਂ ਕਰੋ, ਤੁਸੀਂ ਪਹਿਲਾਂ ਨਾ ਆਹ ਵੀਡੀਓ ਦੇਖ ਲਓ ਕਿ ਜਿਹੜਾ ਮੈਂ ਮੁੰਡੇ ਨੂੰ ਮਿਲ ਕੇ ਆਇਆ ਸੀਗਾ। ਮਤਲਬ ਕਿ ਜ਼ਿਆਦਾ ਲੰਬੀ ਬਣਾ ਨਹੀਂ ਪਾਇਆ ਵੀਡੀਓ, ਕਿਉਂਕਿ ਇਸ ਕਰਕੇ ਕਿਉਂਕਿ ਉਹਦੀ ਦੁਕਾਨ ਦੇ ਉੱਪਰ ਇੱਕ ਵੈਸੇ ਕਸਟਮਰ ਆ ਗਏ ਸੀਗੇ ਜਾਂ ਉਹਦੇ ਫਰੈਂਡ ਸੀਗੇ, ਮੈਨੂੰ ਨਹੀਂ ਪਤਾ ਹੈਗਾ, ਤੇ ਉਹਨਾਂ ਨੇ ਜਾਣਾ ਵੀ ਸੀਗਾ ਕਿਤੇ, ਤੇ ਇਸ ਕਰਕੇ ਫਿਰ ਜ਼ਿਆਦਾ ਵੱਡੀ ਵੀਡੀਓ ਨਹੀਂ ਬਣ ਪਾਈ। ਹਾਂ, ਬਟ ਇਹ ਹੈ ਕਿ ਜਿੰਨੀ ਕੁ ਬਣੀ ਆ, ਤੁਸੀਂ ਪਹਿਲਾਂ ਉਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲ। ਪਹਿਲਾਂ ਵੀਡੀਓ ਦੇਖੋ। ਤੇ ਭਾਜੀ ਆਪਾਂ ਵੀਰ ਜੀ ਕੋਲ ਆ ਗਏ। ਸੌਰੀ ਵੀਰੇ, ਆਹ ਦੇਖੋ ਵੀਰ ਜੀ, ਭਾਈ ਤੁਸੀਂ ਲਾਈਟ ਨਹੀਂ ਕਰੋ ਨਾ। ਆਹ ਲੋ ਜੀ, ਆਹ ਭਾਜੀ ਆ ਗਏ ਨੇ ਇੱਥੇ ਅਲੋਨ ਆਰਟਿਸਟ, ਜਿਨ੍ਹਾਂ ਕੋਲ ਆਪਾਂ ਆਉਣਾ ਸੀਗਾ। ਤੇ ਸਪੈਸ਼ਲੀ ਮੇਰੀ ਸਾਲੀ ਜਿਹੜੀ ਉਮਾ, ਜਿਹੜੀ ਕਹਿੰਦੀ ਸੀਗੀ ਕਿੱਥੇ ਆ, ਆਹ ਦੇਖੋ, ਆਹ ਖੜੇ ਭਾਜੀ ਕੋਲ। ਤੇ ਭਾਈ ਕੁਝ ਆਪਣੀ ਜਰਨੀ ਦੱਸੋ ਕਿ ਤੁਸੀਂ ਕਿਵੇਂ ਸਟਾਰਟਿੰਗ ਕੀਤੀ ਹੈ?
ਜੇ ਮੈਂ ਜਰਨੀ ਦੱਸੂੰਗਾ ਤੁਸੀਂ ਰੋ ਦੋਗੇ, ਮੈਂ ਦੱਸਾਂਗਾ ਫਿਲਹਾਲ ਫ੍ਰੀ ਹੋ ਕੇ। ਤੇ ਭਾਜੀ ਨੂੰ ਸਪੋਰਟ ਕਰੋ, ਭਾਈ ਦਾ ਨੇਚਰ ਬਹੁਤ ਵਧੀਆ ਵਾ।
ਤੇ ਦੂਸਰੀ ਗੱਲ ਇਹ ਕਿ ਰਹਿੰਦੇ ਸਾਡੇ ਬਿਲਕੁਲ ਘਰ ਦੇ ਨੇੜੇ ਹੀ ਆ, ਸਾਨੂੰ ਤੇ ਪਤਾ ਨਹੀਂ ਸੀ ਕਿ ਨੇੜੇ ਰਹਿੰਦੇ ਨੇ। ਅਸੀਂ ਤਾਂ ਕਿਹਾ ਕਿਤੇ ਦੂਰ ਦੂਰ ਨੇ ਜਾਂ ਕਿਤੇ ਉੱਦਾਂ ਨੇ। ਪਰ ਬਾਕੀ ਭਾਜੀ ਤੁਹਾਨੂੰ ਬਹੁਤ ਮਿਲ ਕੇ ਵਧੀਆ ਲੱਗਿਆ।
ਮੈਨੂੰ ਵੀ ਭਾਜੀ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। Love you so much.
Thank you ਭਾਜੀ।
ਓਕੇ ਭਾਜੀ।
ਆਹ ਦੇਖੋ ਵੀਰ ਜੀ ਦੀ ਬਾਈਕ। ਭਾਈ ਦੀ ਬਾਈਕ। ਹਾਂਜੀ, ਵੀਡੀਓ ਦੇਖ ਲਈ ਹੈ ਤੇ ਦੇਖ ਲਓ ਕਿੰਨੇ ਪਿਆਰ ਨਾਲ ਗੱਲ ਕਰ ਰਹੇ, ਕਿੰਨੇ ਪੋਲਾਈਟਲੀ ਤੇ ਕਿੰਨਾ ਸੌਫਟ ਤੇ ਕਿੰਨੇ ਵਧੀਆ ਗੱਲ ਕਰ ਰਹੇ ਆ। ਤੇ ਮੈਨੂੰ ਜੈਨੂਅਨਲੀ ਮੁੰਡੇ ਦਾ ਨੇਚਰ ਬਹੁਤ ਵਧੀਆ ਲੱਗਿਆ। ਤੇ ਤੁਹਾਡੇ ਵਿੱਚੋਂ ਜੇ ਕਿਸੇ ਬੰਦੇ ਨੇ ਇਹਦੀ ਰੀਲ ਇੰਸਟਾਗ੍ਰਾਮ ਦੇ ਉੱਪਰ ਤੇ ਦੇਖੀ ਹੋਵੇ, ਕੁਝ ਦੇਖੀ ਹੋਵੇ, ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਕਿ ਮੁੰਡਾ ਬਹੁਤ ਵਧੀਆ ਵਾ, ਹੰਬਲ ਆ, ਨਾਈਸ ਆ ਤੇ ਬਹੁਤ ਵਧੀਆ ਵਾ ਮੁੰਡਾ। ਮਤਲਬ ਕਿ ਗੱਲਬਾਤ ਵੀ ਬਹੁਤ ਸੋਹਣੀ ਕਰਦਾ ਵਾ ਮੁੰਡਾ। ਮੈਂ ਕਹਿੰਦਾ ਕਿ ਰੱਬ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤਰੱਕੀਆਂ ਬਖਸ਼ੇ ਇਹਨੂੰ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਆ ਤੇ ਕਿਹੋ ਜਿਹੀ ਨਹੀਂ ਲੱਗੀ। ਤੇ ਇਹ ਮੁੰਡੇ ਦਾ ਕੰਮ ਹੈਗਾ ਟੈਟੂ ਆਰਟਿਸਟ ਹੈ, ਮਤਲਬ ਕਿ ਟੈਟੂ ਬਣਾਉਂਦਾ ਹੁੰਦਾ। ਮੈਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਦੀ ਟੈਟੂ ਵਾਲੀ ਦੁਕਾਨ 'ਤੇ ਨਹੀਂ ਵੜਿਆ, ਅੱਜ ਪਹਿਲੀ ਵਾਰੀ ਵੜਿਆ। ਤੇ ਜੋਤੀ ਵੀ ਗਈ ਸੀ, ਮੈਂ ਵੀ ਗਿਆ ਸੀਗਾ, ਤੇ ਸਾਡੇ ਦੋਨਾਂ ਦੀ ਆ ਤੁਸੀਂ ਆਹ ਫੋਟੋਆਂ ਵੀ ਦੇਖ ਲਓ, ਆਹ ਦੇਖੋ ਸਾਈਡ ਦੇ ਉੱਪਰ ਲਾ ਦਿੰਦਾ ਮੈਂ। ਤੇ ਅੱਜ ਅਸੀਂ ਵੀ ਗਏ ਸੀਗੇ, ਇਹਨੇ ਵੀ ਫਿਰ ਸੈਲਫੀ ਲਿੱਤੀ, ਸਭ ਕੁਝ ਲਿੱਤਾ ਸੀਗਾ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰ ਦਿਓ। ਤੇ ਮਿਲਦੇ ਹਾਂ ਆਪਾਂ ਛੇਤੀ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ।